ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਬੈਂਗਣ ਦਾ ਭੜਥਾ ਪੂਰਾ ਵਧੀਆ ਐਨ ਹਲਵਾਈ ਸਟਾਈਲ। ਤੇ ਆਜੋ ਰੈਸਪੀ ਕਰਦੇ ਹਾਂ ਸਟਾਰਟ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਕੁਕਿੰਗ ਵੀਡੀਓ ਦੇਖਣ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਬੈਂਗਣ ਆ, ਤੇ ਲਓ ਜੀ, ਬੈਂਗਣ ਨੂੰ ਸਭ ਤੋਂ ਪਹਿਲਾਂ ਆਪਾਂ ਸੇਕ ਪਰ ਲਾਉਂਗੇ ਭੁੰਨ, ਯਾਨੀ ਲੂਸ ਲੂੰਗੇ ਐਨ ਚੰਗੀ ਤਰ੍ਹਾਂ ਗੈਸ ਦੇ ਉੱਤੇ। ਤੇ ਲਓ ਜੀ, ਬੈਂਗਣ ਆ ਜਿਹੜਾ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲਿਆ, ਇਸ ਤਰੀਕੇ ਨਾਲ ਆਪਾਂ ਇਹਨੂੰ ਭੁੰਨ ਲੂੰਗੇ, ਠੀਕ ਹੈ ਜੀ। ਚੰਗੀ ਤਰ੍ਹਾਂ ਭੁੰਨਣਾ ਇਹ ਨਾ ਐਨ ਜਦੋਂ ਇਸ ਤਰੀਕੇ ਦਾ ਹੋ ਜਾਵੇ। ਤੇ ਲਓ ਜੀ, ਬਤਾਊਂ ਨੂੰ ਹੁਣ ਆਪਾਂ ਇਸ ਤਰੀਕੇ ਨਾਲ ਛਿੱਲ ਲੂੰਗੇ ਉੱਪਰ ਤੇ। ਮੈਂ ਇਹਨੂੰ ਪਰਾਤ ਦੇ ਵਿੱਚ ਰੱਖ ਲਿਆ, ਥੋੜ੍ਹਾ ਜਿਹਾ ਪਾ ਲਿਆ ਵਿੱਚ ਪਾਣੀ। ਸੋ ਇਸ ਤਰੀਕੇ ਨਾਲ ਆਪਾਂ ਇਹਦਾ ਛਿਲਕਾ ਜਿਹੜਾ ਉੱਪਰ ਤੇ ਜਿਹੜਾ, ਠੀਕ ਹੈ ਜੀ, ਫੁੱਕ ਗਿਆ, ਉਹ ਆਪਾਂ ਨੇ ਤਾਰ ਦੇਣਾ ਹੈ। ਤੇ ਲਓ ਜੀ, ਬੈਂਗਣ ਆਪਾਂ ਨੇ ਹੁਣ ਸਾਰੇ ਹੀ ਭੁੰਨ ਲਏ ਆ। ਤਿੰਨ ਬੈਂਗਣ ਇੱਥੇ ਮੈਂ ਹੋਰ ਭੁੰਨ ਲਏ ਤੇ ਪਹਿਲਾਂ, ਇੱਕ ਇਹ ਹੋ ਗਿਆ, ਚਾਰ। ਤੇ ਹੁਣ ਆਪਾਂ ਇਹਨਾਂ ਦਾ ਕੀਮਾ ਬਣਾਉਣਾ ਹੈ, ਬਿਲਕੁਲ ਬਰੀਕ ਕੱਟ ਲੈਣੇ ਆ ਇਹ। ਤੇ ਲਓ ਜੀ, ਹੁਣ ਆਪਾਂ ਨਾ ਇਸ ਤਰੀਕੇ ਨਾਲ ਇਹਨਾਂ ਦੀ ਕਟਿੰਗ ਕਰੂੰਗੇ। ਇੱਕ ਵਾਰ ਚੈੱਕ ਵੀ ਕਰਨੇ ਆਪਾਂ ਨੇ ਇਹ ਇਸ ਤਰੀਕੇ ਨਾਲ ਕੱਟ ਕੇ, ਕਿਉਂਕਿ ਵਿੱਚ ਆ ਜਿਹੜਾ ਕੋਈ ਕੀੜਾ ਵੀ ਨਾ ਹੋਵੇ, ਠੀਕ ਹੈ ਜੀ। ਇੱਕ ਵਾਰ ਨਾ ਆਪਾਂ ਨੇ ਇਸ ਤਰੀਕੇ ਨਾਲ ਇਹ ਚੈੱਕ ਕਰ ਲੈਣੇ ਆ, ਕਿਉਂਕਿ ਕਈ ਵਾਰ ਵਿੱਚ ਤੇ ਗਲਿਆ ਵਾ ਵੀ ਹੁੰਦਾ ਜਾਂ ਕੋਈ ਕੀੜਾ ਹੁੰਦਾ, ਠੀਕ ਹੈ ਜੀ। ਇਸ ਤਰੀਕੇ ਨਾਲ ਲਓ ਜੀ, ਬੈਂਗਣ ਆਪਣੇ ਸਾਫ਼ ਹੈ ਬਿਲਕੁਲ। ਤੇ ਹੁਣ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲਵਾਂਗੇ ਇਸ ਤਰੀਕੇ ਨਾਲ, ਬਿਲਕੁਲ ਕੀਮਾ ਜਿਹੜਾ ਆਪਾਂ ਇਹਦਾ ਬਣਾ ਲੂੰਗੇ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਨੇ ਇਹ ਬਰੀਕ ਬਰੀਕ ਜਿਹੜੇ ਬਿਲਕੁਲ ਬਰੀਕ ਕਰ ਲੈਣੇ ਆ। ਭੜਥੇ ਦਾ ਕੀਮਾ ਜਿਹੜਾ ਬਣਾ ਲਿਆ ਆਪਾਂ ਨੇ, ਇਸ ਤਰੀਕੇ ਨਾਲ ਕਰ ਲੈਣਾ ਇਹ ਚੰਗੀ ਤਰ੍ਹਾਂ। ਤੇ ਇੱਥੇ ਲਓ ਜੀ, ਆਪਾਂ ਨੇ ਤਿੰਨ ਜਿਹੜੇ ਪਿਆਜ਼ ਕੱਟ ਲਏ ਆ ਬਰੀਕ ਬਰੀਕ, ਦੋ ਆਪਾਂ ਨੇ ਟਮਾਟਰ ਲਏ ਆ ਜੀ, ਤੇ ਗ੍ਰੀਨ ਚਿੱਲੀ ਹੋ ਗਈ ਯਾਨੀ ਹਰੀ ਮਿਰਚ, ਤੇ ਅਦਰਕ ਲਸਣ ਦੀ ਪੇਸਟ ਹੋ ਗਈ। ਤੇ ਜਿਹੜਾ ਅਦਰਕ ਲਸਣ ਹੈ ਤੁਸੀਂ ਬਰੀਕ ਕੱਟ ਕੇ ਵੀ ਪਾ ਸਕਦੇ ਹੋ, ਮੇਰੇ ਕੋਲ ਪੇਸਟ ਪਈ ਤੀ, ਮੈਂ ਉਹ ਵਰਤ ਰਿਹਾ। ਤੇ ਲਓ ਜੀ, ਹੁਣ ਲਾਉਂਦੇ ਆ ਭੜਥੇ ਨੂੰ ਆਪਾਂ ਤੜਕਾ। ਕੜਾਹੀ ਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ, ਯਾਨੀ ਕਿ ਮਸਟਰਡ ਆਇਲ। ਤੇ ਤੇਲ ਨੂੰ ਕਰਾਂਗੇ ਜੀ ਚੰਗੀ ਤਰ੍ਹਾਂ ਗਰਮ ਆਪਾਂ।
ਸਾਬਤ ਸੁੱਕਾ ਧਨੀਆ।
ਤੇ ਇਹਨੂੰ ਹਲਕਾ ਜਿਹਾ ਭੁੰਨੂਗੇ ਆਪਾਂ। ਤੇ ਜਦੋਂ ਧਨੀਆ ਭੁੰਨਿਆ ਗਿਆ, ਦੋ ਪਾਵਾਂਗੇ ਸੁੱਕੀਆਂ ਲਾਲ ਮਿਰਚਾਂ, ਤੇ ਨਾਲੇ ਪਾ ਦਾਂਗੇ ਜੀ ਥੋੜ੍ਹਾ ਜਿਹਾ ਜੀਰਾ ਆਪਾਂ ਇਹਦੇ ਵਿੱਚ, ਠੀਕ ਹੈ ਜੀ। ਜੀਰਾ ਹੋ ਗਿਆ, ਇਹਨੂੰ ਹਲਕਾ ਜਿਹਾ ਭੁੰਨੂਗੇ। ਤੇ ਨਾਲੇ ਆਪਾਂ ਇਹਦੇ ਵਿੱਚ ਐਡ ਕਰੂੰਗੇ ਜੀ ਹਿੰਗ, ਠੀਕ ਹੈ ਜੀ। ਜਦੋਂ ਹਿੰਗ ਭੁੰਨੀ ਗਈ ਮਾੜੀ ਜੀ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ ਲਸਣ ਦੀ ਪੇਸਟ 1 ਚਮਚ। ਤੇ ਇਹਨੂੰ ਹਲਕਾ ਜਿਹਾ ਭੁੰਨੂਗੇ ਆਪਾਂ।
ਤੇ ਲਓ ਜੀ, ਜਦੋਂ ਅਦਰਕ ਲਸਣ ਭੁੰਨੀ ਗਈ, ਫਿਰ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਪਿਆਜ਼। ਤੇ ਪਿਆਜ਼ਾਂ ਨੂੰ ਵੀ ਹੁਣ ਆਪਾਂ 5 ਤੋਂ 6 ਮਿੰਟ ਆ ਜਿਹੜੇ ਭੁੰਨ ਲਾਂਗੇ ਪੂਰੇ ਸੇਕ ਪਰ। ਤੇ ਲਓ ਜੀ, ਪਿਆਜ਼ ਆਪਣੇ ਭੁੰਨੇ ਗਏ। ਹੁਣ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਦੇਗੀ ਮਿਰਚ ਤੇ ਅੱਧਾ ਛੋਟਾ ਚਮਚ ਪਾਵਾਂਗੇ ਹਲਦੀ, ਤੇ ਆਪਾਂ ਇਹਨੂੰ ਵੀ ਹਲਕਾ ਜਿਹਾ ਭੁੰਨੂਗੇ। ਤੇ ਲਓ ਜੀ, ਗ੍ਰੀਨ ਚਿੱਲੀ ਐਡ ਕਰੂੰਗੇ ਤੇ ਨਾਲ ਇਹਦੇ ਵਿੱਚ ਐਡ ਕਰ ਦੂੰਗੇ ਆਪਾਂ ਦੋ ਬਰੀਕ ਕੱਟੇ ਹੋਏ ਟਮਾਟਰ, ਤੇ ਇਹਨੂੰ ਆਪਾਂ 2 ਤੋਂ 3 ਮਿੰਟ ਪਕਾਉਂਗੇ। ਤੇ 2-3 ਮਿੰਟ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ 1 ਚਮਚ ਧਨੀਆ ਪਾਊਡਰ, ਠੀਕ ਹੈ ਜੀ। ਤੁਸੀਂ ਹੋਰ ਮਸਾਲੇ ਵੀ ਐਡ ਕਰ ਸਕਦੇ ਹੋ, ਤੁਹਾਡੀ ਮਰਜ਼ੀ ਆ। ਤੇ ਨਾਲੇ ਆਪਾਂ ਇਹਦੇ ਵਿੱਚ ਪਾ ਦੂੰਗੇ ਨਮਕ, ਜਿੰਨਾ ਕਿ ਤੁਸੀਂ ਖਾਂਦੇ ਹੋ, ਠੀਕ ਹੈ ਜੀ, ਆਪਣੇ ਸਵਾਦ ਅਨੁਸਾਰ ਪਾ ਲਿਓ। ਤੇ ਲਓ ਜੀ, ਨਮਕ ਹੋ ਗਿਆ। ਤੇ ਇਹਨੂੰ ਆਪਾਂ ਹਲਕਾ ਜਿਹਾ ਹੋਰ ਪਕਾ ਲਵਾਂਗੇ 1-2 ਮਿੰਟ। ਤੇ ਲਓ ਜੀ, ਕਸੂਰੀ ਮੇਥੀ ਐਡ ਕਰੂੰਗੇ ਥੋੜ੍ਹੀ ਜਿਹੀ ਇਹਦੇ ਵਿੱਚ, ਠੀਕ ਹੈ ਜੀ। ਮਸਾਲੇ ਦਾ ਕਲਰ ਚੈੱਕ ਕਰੋ ਤੁਸੀਂ, ਇਸ ਤਰੀਕੇ ਦਾ ਮਸਾਲਾ ਜਿਹੜਾ ਤੁਹਾਡਾ ਹੋਣਾ ਚਾਹੀਦਾ ਹੈ, ਤੇ ਭੜਥਾ ਜਿਹੜਾ ਪੂਰਾ ਐਨ ਵਧੀਆ ਬਣੂਗਾ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਭੜਥਾ ਜਿਹੜਾ ਐਡ ਕਰ ਦਿੰਦੇ ਆ ਜੀ। ਤੇ ਹੁਣ ਆਪਾਂ ਪੂਰੇ ਸੇਕ ਤੇ ਇਹਨੂੰ 5 ਤੋਂ 6 ਮਿੰਟ ਪਕਾਵਾਂਗੇ ਐਨ ਚੰਗੀ ਤਰ੍ਹਾਂ। ਤੇ ਲਓ ਜੀ, ਭੜਥਾ ਪੱਕਦੇ ਨੂੰ 5-6 ਮਿੰਟ ਹੋ ਗਏ ਆ ਜੀ। ਤੇ ਹੁਣ ਗੈਸ ਕਰਦੇ ਆ ਬੰਦ। ਤੇ ਇੱਕ ਚੀਜ਼ ਤੁਸੀਂ ਇਹਦੇ ਵਿੱਚ ਐਂਡ 'ਚ ਸ਼ਾਮਲ ਕਰਨੀ ਹੈ ਜੀ, ਆਪਾਂ ਨੇ ਪਾਉਣਾ ਇਹਦੇ ਮੈਂ ਅੱਧਾ ਚਮਚ ਕਾਲਾ ਨਮਕ। ਕਾਲੇ ਨਮਕ ਨਾਲ ਜਿਹੜਾ ਫਲੇਵਰ ਆ ਬਹੁਤ ਵਧੀਆ ਹੁੰਦਾ। ਤੇ ਤੁਸੀਂ ਥੋੜ੍ਹਾ ਬਹੁਤ ਇਹਦੇ ਵਿੱਚ ਅਮਚੂਰ ਪਾਊਡਰ ਵੀ ਐਡ ਕਰ ਸਕਦੇ ਹੋ, ਤੇ ਜਾਂ ਤੁਸੀਂ ਇਹਦੇ ਵਿੱਚ ਇੱਕ ਨਿੰਬੂ ਵੀ ਨਿਚੋੜ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ ਜੀ। ਤੇ ਲਓ ਜੀ, ਹੁਣ ਪਾਉਂਦੇ ਇਹਦੇ ਉੱਪਰ ਹਰਾ ਧਨੀਆ। ਤੇ ਲਓ ਜੀ, ਬੈਂਗਣ ਦਾ ਭੜਥਾ ਬਣ ਕੇ ਰੈਡੀ ਹੈ ਜੀ। ਤੇ ਲਓ ਜੀ, ਇਸ ਤਰੀਕੇ ਨਾਲ ਜਿਹੜਾ ਤੁਸੀਂ ਬੈਂਗਣ ਦਾ ਭੜਥਾ ਘਰੇ ਬਣਾ ਸਕਦੇ ਹੋ, ਠੀਕ ਹੈ ਜੀ। ਕਲਰ ਚੈੱਕ ਕਰੋ ਕਿੰਨਾ ਵਧੀਆ ਆ, ਪੂਰਾ ਐਨ ਵਧੀਆ ਬਣ ਕੇ ਇਹ ਤਿਆਰ ਹੋਇਆ। ਤੁਸੀਂ ਇਹਨੂੰ ਲੱਛੇ ਪਰਾਂਠੇ ਨਾਲ, ਸਿੰਪਲ ਰੋਟੀ ਨਾਲ ਖਾ ਸਕਦੇ ਹੋ। ਤੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਲਓ ਜੀ, ਮਿਲਦੇ ਹਾਂ ਹੁਣ ਆਪਾਂ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ।